ਮੋਗਾ ਦੇ ਵਿੱਚ ਉਸ ਵੇਲੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਇੱਕ ਨਿਹੰਗ ਸਿੰਘ ਨੇ ਟਾਵਰ ਤੇ ਚੜ੍ਹ ਕੇ ਹੰਗਾਮਾ ਕਰ ਦਿੱਤਾ ਤੇ ਐਲਾਨ ਕਰ ਦਿੱਤਾ ਕਿ ਜਦੋਂ ਤੱਕ ਮੇਰੀ ਗੱਲ ਨਹੀਂ ਮੰਨੀ ਜਾਂਦੀ, ਉਹ ਟਾਵਰ ਤੇ ਹੀ ਚੜ੍ਹਿਆ ਰਹੇਗਾ। ਨਿਹੰਗ ਸਿੰਘ ਦਾ ਰਵੱਈਆ ਦੇਖ ਪ੍ਰਸ਼ਾਸਨ ਦੇ ਹੱਥ ਪੈਰ ਫੁੱਲ ਗਏ ਅਤੇ ਉਹਨਾਂ ਨੇ ਤੁਰੰਤ ਹੀ ਸਪੀਕਰ ਬੰਦ ਕਰਵਾ ਦਿੱਤੇ। ਕੀ ਸੀ ਪੂਰਾ ਮਾਮਲਾ, ਪਾਵਾਂਗੇ ਚਾਨਣਾ। ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਨਿਹੰਗ ਸਿੰਘ ਦੀਆਂ ਟਾਵਰ ਤੇ ਚੜ੍ਹੀਆਂ ਇਹਨਾਂ ਤਸਵੀਰਾਂ ਤੇ। ਟਾਵਰ ਤੇ ਚੜ੍ਹੇ ਨਿਹੰਗ ਸਿੰਘ ਕਰਮਜੀਤ ਸਿੰਘ ਨੇ ਦੱਸਿਆ ਕਿ ਇੱਕ ਪਾਸੇ ਤਾਂ ਸ਼ਹੀਦੀ ਜੋੜ ਦਿਵਸ ਚੱਲ ਰਹੇ ਨੇ, ਪਰ ਦੂਜੇ ਪਾਸੇ ਇੱਥੇ ਮੋਗਾ ਦੇ ਵਿੱਚ ਮੇਲਾ ਲੱਗ ਰਿਹਾ ਹੈ, ਜਿੱਥੇ ਕਿ ਗਾਣੇ ਚਲਾਏ ਜਾ ਰਹੇ ਨੇ ਤੇ ਸ਼ੋਰ ਮਚਾਇਆ ਜਾ ਰਿਹਾ ਹੈ, ਤੇ ਜਦੋਂ ਤੱਕ ਇਸ ਮੇਲੇ ਨੂੰ ਬੰਦ ਨਹੀਂ ਕਰਵਾਇਆ ਜਾਂਦਾ ਹੈ, ਉਹ ਟਾਵਰ ਤੇ ਹੀ ਚੜ੍ਹਿਆ ਰਹੇਗਾ, ਚਾਹੇ ਉਸ ਦੀ ਜਾਨ ਨਿਕਲ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੰਘ ਚੜ ਗਿਆ ਆਪਣਾ ਟਾਵਰ ਤੇ ਆ ਰੋਸ ਕੱਤ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ, ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ, ਉੱਥੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਵੇਖੋ ਜੀ, ਟਾਵਰ ਦੇ ਉੱਤੇ ਚੜ੍ਹੇ ਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਕੁ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਕੁ ਥੱਲੇ ਨਹੀਂ ਉਤਰਨਾਗਾ। ਮਹਾਰਾਜ ਕਿਰਪਾ ਕਰੇ, ਬਸ ਡੋਲਣ ਨਾ ਦੇਵੇ ਮਹਾਰਾਜ ਸਿਦਕ ਤੋਂ। ਤੇ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ। ਇਹ ਮੇਲਾ ਜਿੰਨੇ ਕੁ ਚੱਲੂਗਾ ਉਨੇ ਕੁ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ। ਇੱਕ ਪਾਸੇ ਡੀਜੇ ਲਾਈ ਬੈਠੇ, ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਨੇ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ। ਉਹ ਫਿਰ ਅਸੀਂ ਹੁਣ ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ। ਇੰਨੀ ਕਾ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ, ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ, ਲੋਕਾਂ ਤੱਕ ਗੱਲ ਨਾ ਪਹੁੰਚੇ, ਸਰਕਾਰ ਤੱਕ ਗੱਲ ਨਾ ਪਹੁੰਚੇ। ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਂਗੇ, ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਚਿਰ ਮਹਾਰਾਜ ਰੱਖੂਗਾ। ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾਇਆ ਨਾ, ਇਹ ਅਸੀਂ ਲੱਗਣ ਨਹੀਂ ਦੇਣਾਗਾ। ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ, ਕੋਈ ਮਾੜੀ ਮੋਟੀ ਗੱਲ ਨਹੀਂ। ਆ ਸਿੰਘ ਟਾਵਰ ਤੇ ਚੜ੍ਹ ਗਿਆ ਮੇਰਾ ਭਰਾ, ਇਹ ਸ਼ੇਅਰ ਕਰ ਦਿਓ ਹਨਾ, ਤੁਹਾਨੂੰ ਹੋਰ ਕੁਝ ਨਹੀਂ ਕਹਿੰਦਾ, ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ। ਤੇ ਜਿੰਨੇ ਚਿਰ ਇਹ ਸਰਕਾਰ ਇਹ ਬੰਦ ਨਹੀਂ ਕਰਾਉਂਦੀ ਗੀ, ਆ ਜਿਹੜਾ ਮੇਲਾ ਲਾਇਆ ਇਹਨਾਂ ਨੇ, ਓਨੇ ਚਿਰ ਥੱਲੇ ਨਹੀਂ ਆਉਂਦਾ। ਹੁਣ ਥੱਲੇ ਤਾਂ ਮੇਰੀ ਬਸ ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ, ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਮੈਨੂੰ ਥੱਲੇ ਊਂ ਲਾ ਲੈਣਗੇ ਇਹ।
ਉੱਥੇ ਹੀ ਮੌਕੇ ਤੇ ਪਹੁੰਚੇ ਨਾਇਬ ਤਹਿਸੀਲਦਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਨਿਹੰਗ ਸਿੰਘ ਦਾ ਹੰਗਾਮਾ ਦੇਖ ਮੇਲੇ ਦੇ ਵਿੱਚੋਂ ਪ੍ਰਸ਼ਾਸਨ ਨੂੰ ਕਹਿ ਕੇ ਸਪੀਕਰ ਤਾਂ ਬੰਦ ਕਰਵਾ ਦਿੱਤੇ।
ਸਰ, ਇਹ ਇੱਕ ਸਵੇਰੇ ਅੱਜ ਅਰਲੀ ਮਾਰਨਿੰਗ ਸਾਢੇ ਨੌ ਵਜੇ B S N L tower Moga ਵਿੱਚ ਦੁਸਹਿਰਾ, ਪੁਰਾਣੇ ਦੁਸਹਿਰਾ ਗਰਾਊਂਡ ਤੇ ਕਰਮਜੀਤ ਸਿੰਘ ਸਨ of Lal Singh ਵਾਸੀ ਲੰਡੇ ਕੇ ਅ, ਜਥੇਦਾਰ ਹੈ, ਇਹ ਚੜ੍ਹ ਗਿਆ, ਉੱਪਰ ਚੜ੍ਹ ਗਿਆ। ਇਹ ਕਹਿੰਦਾ ਵੀ ਇੰਪਰੂਵਮੈਂਟ ਟਰਸਟ ਦਾ ਜਿਹੜਾ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ। ਉਹ ਉਹ ਇੰਪਰੂਵਮੈਂਟ ਟਰਸਟ 'ਚ ਜਿਹੜਾ ਮੇਲਾ ਚੱਲ ਰਿਹਾ ਉਹਦੇ 'ਚ ਡੀ ਜੇ ਜਾਂ ਗੰਦੇ ਗਾਣੇ ਜਾਂ ਕੋਈ ਹੋਰ ਉੱਦਾਂ ਦੀਆਂ ਮੂਵਮੈਂਟ ਚੱਲ ਰਹੀ ਆ। ਉਹ ਕਹਿੰਦੇ ਜੋ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋਗ ਸਮਾਚਾਰ ਚੱਲ ਰਿਹਾ, ਸੋਗ ਲਹਿਰ ਚੱਲ ਰਹੀ ਆ, ਚਾਰ ਸਾਹਿਬਜ਼ਾਦੇ ਬਾਬਾ ਜੀ ਦੇ ਤਾਂ ਸ਼ਹੀਦ ਹੋਏ ਸੀਗੇ, ਕਿਉਂਕਿ ਅਠਾਈ ਤਰੀਕ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਉਸ ਨੂੰ ਜੋ ਵੀ ਜਸ਼ਨ ਮਨਾ ਰਹੇ ਆ ਉਹਨੂੰ ਬੰਦ ਕਰਾਓ। ਮੇਰੀ ਮੰਗ ਇੱਕੋ ਹੀ ਆ, ਕਹਿੰਦੇ ਵੀ ਜੋ ਵੀ ਇੰਪਰੂਵਮੈਂਟ ਟਰਸਟ 'ਚ ਹੈ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ, ਫਿਰ ਉਸ ਤੋਂ ਬਾਅਦ ਮੈਂ ਨੀਚੇ ਆਊਂਗਾ। ਪਰ ਅਸੀਂ ਡੀ ਸਾਹਿਬ ਦੀ, ਮਾਨਯੋਗ ਐਸ ਡੀ ਸਾਹਿਬ ਦੀ ਬਦੌਲਤ ਮੈਂ ਇੱਥੇ ਉਹਨਾਂ ਨੂੰ ਸਮਝਾਉਣ ਆਏ ਹਾਂ। ਅਸੀਂ ਪ੍ਰਸ਼ਾਸਨ ਸਾਰਾ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਸਮਝਾ ਕੇ ਬੁਝਾ ਕੇ ਅਸੀਂ ਇਹਨਾਂ ਨੂੰ ਨੀਚੇ ਲੈ ਕੇ ਆਈਏ ਅਤੇ ਅਸੀਂ ਜੋ ਵੀ ਉੱਥੇ ਪ੍ਰੋਗਰਾਮ ਚੱਲ ਰਿਹਾ ਉਹਨੂੰ ਆਪਾਂ ਉੱਥੇ ਜਿਹੜਾ ਬੰਦ ਕਰਾਤਾ। ਮਾਨਯੋਗ ਐਸ ਡੀ ਸਾਹਿਬ ਜੀ ਨਾਲ ਗੱਲਬਾਤ ਚੱਲ ਰਹੀ ਆ, ਉਹ ਕਹਿੰਦੇ ਸਪੀਕਰ ਬੰਦ ਕਰਾਤੇ ਅਸੀਂ ਅਤੇ ਉਸ ਤੋਂ ਬਾਅਦ ਅਸੀਂ ਕੀਰਤਨ ਜਾਂ ਉੱਥੇ ਕੋਈ ਸਮਾਗਮ ਮਤਲਬ ਸੱਭਿਆ ਸੱਭਿਆਚਾਰ ਨੂੰ ਬੰਦ ਕਰਾ ਕੇ ਗੁਰਬਾਣੀ ਦਾ ਪ੍ਰੋਗਰਾਮ ਉੱਥੇ ਅਸੀਂ ਸਾਰਾ ਚਲਾ ਰਹੇ ਹਾਂ। ਉਸ ਤੋਂ ਬਾਅਦ ਇਹ ਜਾਣੀ ਕਿ ਉਹ ਪ੍ਰੋਗਰਾਮ ਨੂੰ ਅਸੀਂ ਬੰਦ ਕਰਾ ਰਹੇ ਹਾਂ। ਮਾਨਯੋਗ ਐਸ ਡੀ ਸਾਹਿਬ ਨੇ ਇਹ ਹੁਕਮ ਦੇਤਾ।
ਤੁਹਾਡੇ ਤੁਹਾਡੇ ਵੱਲੋਂ ਸਪੀਕਰ ਬੰਦ ਕਰਾਇਆ, ਪਰੰਤੂ ਇਹਨਾਂ ਵੱਲੋਂ ਕਿਹਾ ਗਿਆ ਮੇਲਾ ਬੰਦ ਕਰਵਾਉਣ ਵਾਸਤੇ।
ਹਾਂ, ਇਹ ਕਹਿ ਰਿਹਾ ਜੀ ਬੰਦ ਕਰਾਓ, ਪਰ ਉਹ ਜੋ ਜੋ ਸਰਕਾਰ ਇਹਨਾਂ ਦੀ ਮਨਜ਼ੂਰੀ ਜੋ ਵੀ ਹੋਊਗੀ ਉਸੇ ਤਰ੍ਹਾਂ ਹੀ ਅਸੀਂ ਜੋ ਪ੍ਰਸ਼ਾਸਨ ਦੀ ਦੇ ਅਕੋਰਡਿੰਗ ਹੀ ਚੱਲਾਂਗੇ ਅਸੀਂ ਅਤੇ ਉਹਨੂੰ ਜਿਵੇਂ ਵੀ ਐਜ it as ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਜਿਹੜਾ ਡੀ ਜੇ ਵਗੈਰਾ ਉਹ ਬੰਦ ਕੀਤੇ ਜਾਣ।
ਟਾਵਰ ਦੇ ਉੱਪਰ ਕਿੰਨੇ ਨੇ ਚੜ੍ਹੇ ਹੋਏ ਇਸ ਵੇਲੇ?
ਟਾਵਰ ਉੱਪਰ ਇੱਕ ਜਾਣਾ ਚੜ੍ਹਿਆ ਹੋਇਆ ਜੀ, ਇੱਕ ਉਹਦਾ ਸਾਥੀ ਕੋਈ ਨਾਲ ਆਇਆ, ਉਹਨੂੰ ਸਮਝਾ ਕੇ ਬੁਝਾ ਕੇ ਉਹਨੂੰ ਨੀਚੇ ਲਿਆ ਰਹੇ ਹਾਂ ਅਸੀਂ ਅਤੇ ਉਹਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਵੀ ਇਹ ਅਸੀਂ ਪ੍ਰੋਗਰਾਮ ਜੋ ਵੀ ਆ ਇਹਨੂੰ ਬੰਦ ਕਰਾ ਰਹੇ ਹਾਂ ਅਸੀਂ ਜਲਦੀ ਤੋਂ ਜਲਦੀ। ਮਾਨਯੋਗ ਐਸ ਡੀ ਐਮ ਸਾਹਿਬ ਹੁਕਮ ਦੇ ਰਹੇ ਆ, ਸਪੀਕਰ ਵੀ ਬੰਦ ਕਰਾ ਰਹੇ ਆ ਅਤੇ ਉਹਨਾਂ ਨੂੰ ਜੋ ਵੀ ਡੀਜੇ ਚੱਲ ਰਿਹਾ ਉਹ ਵੀ ਬੰਦ ਕਰਾ ਰਹੇ ਆ।
ਸੋ ਦੱਸ ਦਈਏ ਕਿ ਦਸੰਬਰ ਦੇ ਮਹੀਨੇ ਨੂੰ ਸੋਗ ਦਿਵਸ ਵਜੋਂ ਮਨਾਇਆ ਜਾਂਦਾ, ਪਰ ਦੂਜੇ ਪਾਸੇ ਮੋਗਾ ਦੇ ਵਿੱਚ ਮੇਲੇ 'ਚ ਲੱਗੀਆਂ ਰੌਣਕਾਂ ਨੂੰ ਦੇਖ ਨਿਹੰਗ ਸਿੰਘ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ, ਜਿਸ ਦੇ ਚੱਲਦੇ ਉਹ ਟਾਵਰ ਤੇ ਚੜ੍ਹ ਕੇ ਹੰਗਾਮਾ ਕਰਦਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।